ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਹਰ ਵਕਤ ਇਹ ਕਹਿੰਦੇ ਹੁੰਦੇ ਨੇ ਸਾਡੇ ਨਾਲ ਹਕੂਮਤ ਧੱਕਾ ਕਰਦੀ ਹੈ, ਅਸੀਂ ਗੁਲਾਮ ਹਾਂ, ਔਰ ਜਿਹੜੇ ਅਸਾਈਲਮ ਲੈ ਕੇ ਕੈਨੇਡਾ ਦੇ ਵਿੱਚ ਲੱਖਾਂ ਰੁਪਈਆਂ ਦੀਆਂ ਸਿਮਰਨਜੀਤ ਮਾਨ ਤੋਂ ਚਿੱਠੀਆਂ ਲੈ ਕੇ ਪੱਕੇ ਹੋਣ ਲਈ ਗਏ ਨੇ, ਉਹਨਾਂ ਦੀਆਂ ਕੁਝ ਕਰਤੂਤਾਂ ਸਾਹਮਣੇ ਆਈਆਂ ਨੇ। ਉਹਦੇ ਤੇ ਥੋੜ੍ਹੀ ਜਿਹੀ ਗੱਲਬਾਤ ਤੁਹਾਡੇ ਨਾਲ ਮੈਂ ਕਰਨੀ ਹੈ। ਓਨਟਾਰੀਓ ਦੇ ਵਿੱਚ, ਜਾਣੀ ਕਿ ਕੈਨੇਡਾ ਦੀ ਇੱਕ ਸਟੇਟ ਹੈ ਓਨਟਾਰੀਓ, ਜਿਸ ਦੇ ਵਿੱਚ ਕੁਝ ਉਹ ਪੰਜਾਬੀ ਜਿਹੜੇ ਡਰਾਈਵਰੀ ਲਾਇਸੈਂਸ ਦੇਣ ਵਾਸਤੇ ਫੇਕ ਸਕੂਲ ਚਲਾ ਰਹੇ ਸੀ, ਯਾਨੀ ਕਿ ਡਰਾਈਵਿੰਗ ਸਕੂਲ ਚਲਾ ਰਹੇ ਸੀ ਲਾਇਸੈਂਸ ਦੇਣ ਵਾਸਤੇ ਟਰੱਕ ਡਰਾਈਵਰਾਂ ਨੂੰ, ਯਾਨੀ ਕਿ ਟਰੱਕ ਡਰਾਈਵਰ ਦਾ ਲਾਇਸੈਂਸ ਦੇਣ ਵਾਸਤੇ ਇੱਕ ਫੇਕ ਸਕੂਲ ਚੱਲਦਾ ਸੀ। ਤੇ ਇਹਨਾਂ ਲਗਭਗ 100 ਬੰਦਿਆਂ ਨੂੰ ਘਰਾਂ ਦੇ ਵਿੱਚ ਕੈਨੇਡਾ ਸਰਕਾਰ ਨੇ ਨਜ਼ਰਬੰਦ ਕੀਤਾ ਹੈ। ਮਤਲਬ ਇਹ ਬਹੁਤ ਵੱਡੀ ਯੋਜਨਾ ਸੀ। ਓਨਟਾਰੀਓ ਦੇ ਜੱਜ ਨੇ ਕਿਹਾ ਕਿ ਇਹਨਾਂ ਦੇ ਅਪਰਾਧ ਬਹੁਤ ਵੱਡੀ ਯੋਜਨਾ ਸੀ, ਜਿਨ੍ਹਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਹੈ। ਇਹਨਾਂ ਨੇ ਉਹਨਾਂ ਸਟੂਡੈਂਟ ਲੋਕਾਂ ਦੇ ਨਾਲ ਕਹਿ ਲਈਏ ਫਰਾਡ ਕੀਤਾ ਹੈ, ਜਿਨ੍ਹਾਂ ਨੂੰ ਅਸਲੀ ਲਾਇਸੈਂਸ ਤੋਂ ਵਾਂਝੇ ਰੱਖਿਆ, ਜਾਣੀ ਕਿ ਫੇਕ ਸਕੂਲ ਸੀ, ਉਹ ਸਕੂਲਾਂ ਦੇ ਵਿੱਚ ਇਹ ਡਰਾਈਵਰੀ ਜਿਹੜਾ ਲਾਇਸੈਂਸ ਹੁੰਦਾ ਉਹ ਦਿੰਦੇ ਸੀ। ਤੇ ਇਹ ਜਿਨ੍ਹਾਂ ਨੂੰ ਡਰਾਈਵਿੰਗ ਲਾਇਸੈਂਸ ਦਿੰਦੇ ਸੀ, ਉਹ ਕਾਫੀ ਲੋਕ ਕੈਨੇਡਾ ਦੇ ਵਿੱਚ ਫੜੇ ਗਏ ਨੇ। ਕਈਆਂ ਨੂੰ ਡਿਪੋਰਟ ਕਰ ਦਿੱਤਾ ਗਿਆ, ਕਈਆਂ ਨੂੰ ਡਿਪੋਰਟ ਕੀਤਾ ਜਾਊ। ਅੱਛਾ, ਇਹ ਘਿਨਾਉਣੀ ਹਰਕਤ ਕਰਨ ਵਾਲੇ ਜਿਹੜੇ ਫੇਕ ਸਕੂਲ ਚਲਾ ਰਹੇ ਸੀ ਡਰਾਈਵਿੰਗ ਲਾਇਸੈਂਸ ਦੇਣ ਵਾਸਤੇ, ਇਹ ਪੰਜਾਬੀ ਨੇ। ਕੁਝ ਲੋਕ ਇਹਨਾਂ ਵਿੱਚ ਖਾਲਿਸਤਾਨੀ ਨੇ, ਕੁਝ ਗੁਰਦੁਆਰਿਆਂ ਦੇ ਨਾਲ ਜੁੜੇ ਹੋਏ ਲੋਕ ਨੇ, ਜਿਵੇਂ ਕੋਈ ਸੈਕਟਰੀ, ਕੋਈ ਪ੍ਰਧਾਨ, ਇਹ ਉਹ ਲੋਕ ਨੇ। ਔਰ ਜਦੋਂ ਵੀ ਇਹ ਨਾ ਕਿਤੇ ਆਜ਼ਾਦੀ ਦਿਵਸ ਮਨਾਇਆ ਜਾਂਦਾ ਹੈ ਭਾਰਤ ਵਿੱਚ, ਜਾਂ ਕੋਈ ਵਧੀਆ ਗੱਲਬਾਤ ਭਾਰਤ ਵਿੱਚ ਹੁੰਦੀ ਹੈ, ਉਦੋਂ ਇਹ ਤਿਰੰਗਾ ਝੰਡਾ ਪੈਰਾਂ ਥੱਲੇ ਲਤਾੜਨਗੇ। ਅਸੀਂ ਭਾਰਤ ਦੇ ਸਤਾਏ ਹੋਏ ਹਾਂ, ਅਸੀਂ ਭਾਰਤ ਵਿੱਚ ਗੁਲਾਮ ਸੀ, ਅਸੀਂ ਹੁਣ ਕੈਨੇਡਾ ਵਿੱਚ ਆ ਕੇ ਆਜ਼ਾਦ ਹੋ ਗਏ। ਇੱਦਾਂ ਦੀਆਂ ਫੁਕਰੀਆਂ ਇਹ ਲੋਕ ਮਾਰਦੇ ਰਹਿੰਦੇ ਆ। ਹੁਣ ਇਹਨਾਂ ਦੀ ਕਰਤੂਤ ਜਿਹੜੀ ਨਸ਼ਰ ਹੋਈ ਹੈ ਨਾ ਓਨਟਾਰੀਓ ਦੇ ਵਿੱਚ, ਕੈਨੇਡਾ ਦੇ ਵਿੱਚ, ਜਾਣੀ ਕਿ ਇਹ ਫੇਕ ਸਕੂਲ ਚਲਾ ਰਹੇ ਸੀ। ਉਹ ਸਕੂਲ ਦੇ ਵਿੱਚ ਕਰਦੇ ਕੀ ਸੀ? ਕਿਤੋਂ 1000 ਡਾਲਰ ਵੱਧ ਲੈ ਲਿਆ, ਕਿਤੋਂ 2000 ਡਾਲਰ ਵੱਧ ਲੈ ਲਿਆ, ਬਸ ਲਾਇਸੈਂਸ ਦੇ ਦਿੰਦੇ ਸੀ। ਜਾਣੀ ਕਿ ਉਹ ਲਾਇਸੈਂਸ ਵੀ ਫੇਕ ਹੁੰਦਾ ਸੀ। ਤੇ ਕਈ ਲੋਕ ਜਿਹੜੇ ਇਹਨਾਂ ਤੋਂ ਲਾਇਸੈਂਸ ਲੈ ਚੁੱਕੇ ਸੀ ਟਰੱਕ ਦਾ, ਉਹ ਪੁਲਿਸ ਦੇ ਧੱਕੇ ਚੜ੍ਹ ਗਏ, ਪੁਲਿਸ ਨੇ ਉਹਨਾਂ ਨੂੰ ਅਰੈਸਟ ਕਰ ਲਿਆ, ਕਈ ਉਹਨਾਂ ਨੂੰ ਡਿਪੋਰਟ ਕਰ ਦਿੱਤਾ, ਕਈ ਜੇਲ੍ਹਾਂ ਵਿੱਚ ਨੇ। ਹੁਣ ਇਹ ਪੂਰਾ ਗੈਂਗ ਫੇਕ ਸਕੂਲ ਚਲਾਉਣ ਵਾਲਾ ਓਨਟਾਰੀਓ ਦੇ ਕਹਿ ਲਈਏ ਘਰਾਂ ਵਿੱਚ ਨਜ਼ਰਬੰਦ ਕੀਤਾ ਹੋਇਆ। ਹੁਣ ਇਹਨਾਂ ਦੀ ਪੁੱਛਗਿੱਛ ਹੋ ਰਹੀ ਹੈ, ਇਹਨਾਂ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਹੈ ਔਰ ਲੰਬੀ ਸਜ਼ਾ ਵੀ ਕੈਨੇਡਾ ਸਰਕਾਰ ਇਹਨਾਂ ਨੂੰ ਦੇ ਸਕਦੀ ਹੈ, ਜੇਲ੍ਹਾਂ ਦੇ ਵਿੱਚ ਰੱਖ ਸਕਦੀ ਹੈ। ਇਹ ਪਤਾ ਕੌਣ ਨੇ? ਇਹ ਉਹ ਨੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਹਾਏ ਗੁਲਾਮੀ, ਹਾਏ ਗੁਲਾਮੀ, ਸਾਨੂੰ ਆਜ਼ਾਦੀ ਚਾਹੀਦੀ ਹੈ। ਇਹ ਉਹ ਲੋਕ ਨੇ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਕੈਨੇਡਾ ਵਿੱਚ ਜਾ ਕੇ ਵੀ ਇਦਾਂ ਦੀਆਂ ਕਰਤੂਤਾਂ ਕਰ ਸਕਦੇ ਐ, ਆਪਣੇ ਹੀ ਜਿਹੜੇ ਭਾਰਤੀ ਪ੍ਰਵਾਸੀ ਨੇ ਉਹਨਾਂ ਨੂੰ ਬੇਵਕੂਫ ਬਣਾ ਸਕਦੇ ਆ, ਉਹਨਾਂ ਨੂੰ ਫਰਾਡ ਕਰ ਸਕਦੇ ਆ। ਇਹਨਾਂ ਨੇ ਜ਼ਿਆਦਾ ਤੌਰ ਤੇ ਜੇ ਧੋਖਾਧੜੀ ਕੀਤੀ ਹੈ ਨਾ ਫੇਕ ਲਾਇਸੈਂਸ ਦੇ ਕੇ, ਤਾਂ ਭਾਰਤੀ ਪ੍ਰਵਾਸੀਆਂ ਨਾਲ ਕੀਤੀ ਹੈ। ਕੁਝ ਔਰਤਾਂ ਸੀ, ਸਟੂਡੈਂਟ ਕੁੜੀਆਂ, ਜਿਨ੍ਹਾਂ ਨੇ ਇਹਨਾਂ ਦੇ ਕੋਲੋਂ ਡਰਾਈਵਰੀ ਲਾਇਸੈਂਸ ਲਿਆ, ਉਹ ਫੇਕ ਨਿਕਲਿਆ। ਕਈਆਂ ਦੀ ਪ੍ਰਾਪਰਟੀ ਜ਼ਬਤ ਹੋ ਗਈ ਉੱਥੇ, ਕਈਆਂ ਦੇ ਟਰੱਕ ਫੜ ਕੇ ਬੌਂਡ ਕਰ ਦਿੱਤੇ ਗਏ ਸਰਕਾਰ ਵੱਲੋਂ। ਇਹ ਕਰਤੂਤਾਂ ਨੇ ਇਹਨਾਂ ਲੋਕਾਂ ਦੀਆਂ, ਜਿਹੜੇ ਕਹਿੰਦੇ ਸੀ ਅਸੀਂ ਭਾਰਤ ਵਿੱਚ ਗੁਲਾਮ ਆ, ਸਾਨੂੰ ਖੁਦ ਮੁਖਤਿਆਰੀ ਚਾਹੀਦੀ ਹੈ, ਸਾਨੂੰ ਆਜ਼ਾਦੀ ਚਾਹੀਦੀ ਹੈ। ਹੁਣ ਜਿਹੜੇ ਬੰਦੇ ਭਾਰਤ ਤੋਂ ਭਗੌੜੇ ਹੋ ਕੇ ਗਏ ਔਰ ਕੈਨੇਡਾ ਵਿੱਚ ਮਹਿਸੂਸ ਕਰਦੇ ਸੀ, ਇਹਨਾਂ ਨੂੰ ਇਦਾਂ ਲੱਗਦਾ ਸੀ ਵੀ ਅਸੀਂ ਆਜ਼ਾਦ ਹੋ ਗਏ, ਉੱਥੇ ਜਾ ਕੇ ਵੀ ਬੰਦੇ ਇਹ ਕਰਤੂਤਾਂ ਇਹ ਕਰਨੋਂ ਹਟੇ ਨਹੀਂ। ਹੁਣ ਨਾਲੇ ਤਾਂ ਆਪ ਜੇਲ੍ਹ ਜਾਣਗੇ ਔਰ ਜਿਨ੍ਹਾਂ ਨੇ ਇਹਨਾਂ ਤੋਂ ਲਾਇਸੈਂਸ ਲਏ ਸੀ ਉਹ ਲਾਇਸੈਂਸ ਫੇਕ ਸੀ ਤੇ ਉਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ ਤੇ ਕਈਆਂ ਨੂੰ ਖਮਿਆਜਾ ਭੁਗਤਣਾ ਪਿਆ। ਜਿਵੇਂ ਟਰੱਕ ਫੜੇ ਗਏ, ਲਾਇਸੈਂਸ ਫੜ ਲਏ, ਡਿਪੋਰਟ ਕੀਤਾ ਜਾਊ, ਸਜ਼ਾ ਵੀ ਹੋ ਜਾਊ। ਯਾਨੀ ਕਿ ਆਹ ਕਰਤੂਤ ਹੈ। ਇਹਨਾਂ ਵਿੱਚ ਬਹੁਤੇ ਪੰਜਾਬੀ ਨੇ ਤੇ ਬਹੁਤੇ ਖਾਲਿਸਤਾਨੀ ਨੇ, ਬਹੁਤੇ ਉਹ ਨੇ ਜਿਹੜੇ ਉੱਥੋਂ ਦੇ ਗੁਰਦੁਆਰਿਆਂ ਤੇ ਕਾਬਜ ਘੜੰਮ ਚੌਧਰੀ, ਜਾਣੀ ਕਿ ਪੈਸੇ ਨੂੰ ਘੁਮਾ ਕੇ ਜਿਹੜਾ ਬਲੈਕ ਮਨੀ ਹੁੰਦਾ ਇਹਨੂੰ ਵਾਈਟ ਮਨੀ ਕਿੱਦਾਂ ਕਰਨਾ, ਉਦਾਂ ਦੇ ਖੜਕੰਜਰ ਲੋਕ ਜਿਹੜੇ ਕੈਨੇਡਾ ਵਿੱਚ ਜਾ ਕੇ ਵਸੇ ਨੇ, ਇਹ ਉਹਨਾਂ ਦੀ ਕਰਤੂਤ ਹੈ। ਹਾਲੇ ਹੋਰ ਬਹੁਤ ਕੁਝ ਸਾਹਮਣੇ ਆਉਣਾ। ਇਹਨਾਂ ਦੀ ਗਿਣਤੀ ਲਗਭਗ 100 ਹੈ, ਮਤਲਬ ਜਿਨ੍ਹਾਂ ਨੂੰ ਇਹਨਾਂ ਨੇ ਅਸਲੀ ਲਾਇਸੈਂਸ ਤੋਂ ਵਾਂਝੇ ਰੱਖਿਆ। ਘੱਟੋ ਘੱਟ 100 ਉਹ ਡਰਾਈਵਰ ਹੈ ਜਿਹੜੇ ਅਸਲੀ ਲਾਇਸੈਂਸ ਲੈ ਨਹੀਂ ਸਕੇ, ਸਿਖਲਾਈ ਤੋਂ ਵਾਂਝੇ ਰਹਿ ਗਏ ਤੇ ਇਹਨਾਂ ਨੇ ਫੇਕ ਲਾਇਸੈਂਸ ਦੇ ਕੇ ਫੇਕ ਸਕੂਲਾਂ ਦੇ ਵਿੱਚ ਤੇ ਉਹਨਾਂ ਨੂੰ ਫਸਾ ਦਿੱਤਾ। ਇਹ ਕਰਤੂਤ ਹੈ ਸਾਡੇ ਪੰਜਾਬੀਆਂ ਦੀ, ਜਿਹੜੇ ਕਹਿੰਦੇ ਨੇ ਸਾਨੂੰ ਪੰਜਾਬੀਆਂ ਨੂੰ ਖੁੱਲ੍ਹ ਚਾਹੀਦੀ ਹੈ, ਸਾਡੇ ਪੰਜਾਬੀਆਂ ਨੂੰ ਤੁਸੀਂ ਨਿੰਦੋ ਨਾ ਜੀ, ਕਮਿਊਨਿਟੀ ਨੂੰ ਟਾਰਗੇਟ ਨਾ ਕਰੋ। ਕਿਉਂ ਨਾ ਕਰੇ ਜੀ ਅਗਲਾ? ਸਾਰੀ ਪੰਜਾਬੀ ਅਤੇ ਸਾਰੀ ਕਮਿਊਨਿਟੀ ਤੇ ਇਹ ਕਲੰਕ ਲੱਗਦਾ ਹੈ ਜੀ। ਇਹ ਬੇਨਤੀ ਪ੍ਰਵਾਨ ਕਰਿਓ, ਜਿੰਨੇ ਵੀ ਕੈਨੇਡਾ ਦੇ ਵਿੱਚ ਵਸਿੰਦੇ ਲੋਕ ਨੇ, ਭਾਰਤ ਤੋਂ ਗਏ ਹੋਏ ਨੇ, ਭਾਰਤੀ ਪ੍ਰਵਾਸੀ ਨੇ, ਉਹਨਾਂ ਨੂੰ ਬੇਨਤੀ ਹੈ ਥੋੜ੍ਹਾ ਜਿਹਾ ਗੌਰ ਕਰ ਲਿਆ ਕਰੋ, ਇਹਨਾਂ ਲੋਕਾਂ ਦੇ ਧੱਕੇ ਨਾ ਚੜ੍ਹਿਆ ਕਰੋ। ਇਹ ਆਪ ਤਾਂ ਡੁੱਬੇ ਨੇ, ਤੁਹਾਨੂੰ ਵੀ ਡੋਬ ਦੇਣਗੇ। ਇਹਨਾਂ ਦੀ ਜ਼ਿੰਦਗੀ ਤਾਂ ਬਰਬਾਦ ਹੋ ਗਈ। ਹੁਣ ਜਿਨ੍ਹਾਂ ਨੇ ਇਹਨਾਂ ਤੋਂ ਲਾਇਸੈਂਸ ਲਏ ਨੇ ਜਾਂ ਜਿਹੜੇ ਹਲੇ ਵੀ ਕਲਾਸਾਂ ਵਗੈਰਾ ਲਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਬਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।